ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡਾ ਰਾਇਆ ਸਾਂਸੀ ਜੋ ਕਿ ਅੰਮ੍ਰਿਤਸਰ ਦੇ ਨੇੜੇ ਹੈਗਾ ਆ ਉੱਥੇ ਸ਼੍ਰੀ ਦਰਬਾਰ ਸਾਹਿਬ ਦਾ ਲਗਾਇਆ ਪਾਵਨ ਮਾਡਲ ਜਿਹੜਾ ਲਗਾਇਆ ਰੂਬਰੂ ਉਹ ਲਗਾ ਉੱਥੇ ਸ਼ਿਸ਼ੋਭਿਤ ਕਰ ਦਿੱਤਾ ਗਿਆ ਹੈ ਜਦੀਆਂ ਤਾਜ਼ੀ ਤਸਵੀਰਾਂ ਤੁਹਾਨੂੰ ਦਿਖਾਉਣੇ ਪਏਗੇ ਕਸ਼ੋਮਨੀ ਕਮੇਟੀ ਮੈਂਬਰ ਵੀ ਉੱਥੇ ਪਹੁੰਚ ਕੇ ਮਾਡਲ ਨੂੰ ਦੇਖ ਕੇ ਤੇ ਬਾਗੋ ਬਾਗ ਹੁੰਦੇ ਪਏ ਨੇ ਕਿਉਂਕਿ ਬਹੁਤ ਹੀ ਸੋਹਣਾ ਰਗਾ ਸੁਨਰ ਦਾ ਮਾਡਲ ਜਿਹੜਾ ਲਗਾਇਆ ਉੱਥੇ ਬਣਾ ਦਿੱਤਾ ਗਿਆ ਤੁਹਾਨੂੰ ਦੱਸ ਦਈਏ ਕਿ ਦੇਸ਼ ਦਾ ਜਿਹੜਾ ਮੰਨਿਆ ਪਰ ਮੰਨਿਆ ਹਵਾਈ ਅੱਡਾ ਹੈਗਾ ਇੱਥੋਂ ਹੀ ਦੇਸ਼ਾਂ ਵਿਦੇਸ਼ਾਂ ਦੀ ਫਲੇਟਾਂ ਦੀ ਸੱਦੀਆਂ ਜਾਂਦੀਆਂ ਹੈ ਚਾਹੇ ਅਮਰੀਕਾ ਹੋ ਕੈਨੇਡਾ ਹੋ ਦਿੱਲੀ ਵਗੈਰਾ ਹੋ ਕਿਉਂਕਿ ਅੰਬਰਸਾਰ ਇੱਕ ਵੱਡਾ ਸਾਰਾ ਜਿਹੜਾ ਗਾਇਆ ਉਹ ਬਣ ਚੁੱਕਾ ਗਾਵਾ ਹੈ ਐਡਾ ਰਾਇਆ ਸਾਸੀ ਜਿੱਥੋਂ ਇਹ ਸਾਰੀ ਦਿਸ ਦੁਨੀਆ ਦੇ ਵਿੱਚ ਦੀ ਫਲੇਟਾਂ ਜਾਂਦੀਆਂ ਕਿ ਉੱਥੇ ਹੋਣਾ ਸ੍ਰੀ ਹਰਮੰਦਰ ਸਾਹਿਬ ਦਾ ਗਾ ਮਾਡਲ ਜਿਹੜਾ ਗਾਇਆ ਉਹ ਸ਼ੋਭਿਤ ਕਰ ਦਿੱਤਾ ਗਿਆ ਗਾਇਆ ਜਿੰਨੂੰ ਦੇਖ ਕੇ ਹਰੇ ਕਿਸੇ ਦੇ ਮਨ ਦੇ ਵਿੱਚ ਤਾਂ ਸ਼ਰਧਾ ਭਾਵਨਾ ਹੋਰ ਵਾਦੀ ਜਿਆਦਾ ਵੱਧ ਚੁੱਕੀ ਗਈ ਹੈ ਕਿਉਂਕਿ ਬਹੁਤ ਹੀ ਸੋਹਣਾ ਔਰ ਖੂਬਸੂਰਤ ਮਾਡਲ ਜਿਹੜਾ ਆਇਆ ਰਾਇਆ ਸਾਂਸੀ ਹਵਾਈ ਅੱਡੇ ਦੇ ਵਿੱਚ ਰੱਖਿਆ ਗਿਆ ਗਿਆ ਆ ਉਹ ਤੁਹਾਨੂੰ ਦਿਖਾਉਨੇ ਆ ਕੀ ਕਿਨਾ ਆ ਉੱਥੋਂ ਦੇ ਜਿਹੜੇ ਨੁਮਾਇੰਦੇ ਆ ਜਿਉਂ ਜਿਹੜੇ ਕੀ ਸ਼ੋਮੀ ਕਮੇਟੀ ਮੈਂਬਰ ਹੈਗੇ ਆ ਉਹ ਨਾਲ ਦੇ ਨਾਲ ਦਰਸ਼ਨ ਕਰਾਉਨੇ ਆ ਕਿ ਰਾਇਆ ਸਾਂਸੀ ਹਵਾਈ ਅੱਡੇ ਅੰਮ੍ਰਿਤਸਰ ਦੇ ਵਿੱਚ ਪਾਵਨ ਜਿਹੜਾ ਆਇਆ ਉਹ ਸ਼੍ਰੀ ਦਰਬਾਰ ਸਾਹਿਬ ਦਾ ਹੂ ਰੂ ਬਰੂ ਮਾਡਲ ਦੇ ਦਰਸ਼ਨ ਤੁਹਾਨੂੰ ਕਰਾਉਣਾ ਹੈ ਯਾਤਰੀਆਂ ਅਤੇ ਯਾਤਰਾ ਦਾ ਧਿਆਨ ਦੇ ਗੈਂਟੀ ਨੂੰ ਬਧੇ ਨਾਲ ਰੱਖਿਆ ਸਰਕਾਰ ਨੇ ਵੱਡੇ ਪੱਧਰ ਤੇ ਨੂੰ ਐਕਸਪੈਂਡ ਕੀਤਾ ਰਾਨਗਰਵੀ ਵੱਡਾ ਕੀਤਾ ਔਰ ਹੁਣ ਜਿਹੜੇ ਇਹਦਾ ਵਾਅਦਾ ਹੋ ਰਿਹਾ ਜਿਵੇਂ ਡਾਇਰੈਕਟਰ 에ਅਰਪੋਰਟ ਅਥਾਰਟੀ ਸਾਹਿਬ ਨੇ ਦੱਸਿਆ ਕਿ ਯਾਤਰੀਆਂ ਦੇ ਆਮਦ ਕਰਕੇ ਲੋਡ ਨੂੰ ਬਖਰਾ ਦੇਣਾ ਜਿਹੜੇ ਕਾਊਂਟਰ ਨੇ ਰਿਪੋਰਟ ਆਦਾ ਉਹਦੇ ਕਾਊਂਟਰਾਂ ਦੀ ਗਿਣਤੀ ਵਧਾ ਰਿਹਾ ਉਹਦੇ ਵਾਸਤੇ ਥੋੜੀ ਜਗ੍ਹਾ ਦੀ ਲੋੜ ਸੀ ਹੋਰ ਤੇ ਜਿੱਥੇ ਸੱਚਕਟ ਸਿੰਘ ਹਰਮੰਦਰ ਸਾਹਿਬ ਦਾ ਮਾਡਲ ਜਿਹੜਾ ਸਥਾਪਿਤ ਹੋਇਆ ਸੀ ਪਿਛਲੇ ਸਮੇਂ ਦੇ ਵਿੱਚ ਉਹਨੂੰ ਥੋੜਾ ਜਿਆ ਅੱਗੇ ਇਹ ਤੇ ਸੁੰਦਰੀ ਕਰਨ ਵਾਸਤੇ ਤੇਨੂੰ ਸ਼ਿਫਟ ਕਰਨ ਵਾਸਤੇ ਅੱਜ ਗੁਰਰਾਮ ਦਾ ਪਾਸ ਦਾ ਚੰਨਾ ਅਰਦਾਸ ਕੀਤੀ ਹੈ ਸਾਰੇ ਜਿਹੜੇ ਆਪਣਾ ਮਰਯਾਦਾ ਉਹ ਸੰਪੂਰਨ ਹੋਈ ਹੈ ਔਰ ਗੁਰੂ ਸਾਹਿਬ ਦਾ ਚਲਣਾ ਦਾਸ ਕੀਤੇ ਹੈ ਕਿ ਉਹਨਾਂ ਦੇ ਸਮੇਂ ਵਿੱਚ ਇਸੇ ਤਰ੍ਹਾਂ 에어ਪੋਰਟ ਅਥਾਰਟੀ ਸੀਆਈਏ ਸਾਹਿਬ ਦੇ ਕਮਾਂਡਰ ਤੋਂ ਲੈ ਕੇ ਸਭ ਤੋਂ ਛੋਟਾ ਸਟਾਫ 에어ਪੋਰਟ ਅਥਾਰਟੀ ਦੇ ਸਭ ਤੋਂ ਛੋਟਾ ਸਟਾਫ ਜਿਹੜਾ ਬਹੁਤ ਜ਼ਿਆਦਾ ਕੋਆਪਰੇਟਿਵ ਹੈ ਬਹੁਤ ਜ਼ਿਆਦਾ ਪਿਆਰ ਮਿਲ ਮਿਲਵਾਲੇ ਔਰ ਅੱਜ ਤੱਕ ਕੋਈ ਵੀ 에어ਪੋਰਟ ਦੇ ਸਬੰਧ ਵਿੱਚ ਜਿਹੜੇ ਸਾਰੇ ਯਾਤਰੀ ਹੁੰਦੇ ਸੱਚਖੰਡੀਰ ਮੰਦਰ ਸਾਹਿਬ ਦੇ ਯਾਤਰਾ ਕਰਨ ਵਾਸਤੇ ਦਰਸ਼ਨਦਾਰ ਕਰਨ ਵਾਸਤੇ ਕਿਸੇ ਨੇ ਕੋਈ ਇਹਨਾਂ ਦੇ ਮਿਸਬਿਹੇਵੀਅਰ ਅੱਜ ਤੱਕ ਸ਼ਿਕਾਇਤ ਨਹੀਂ ਕੀਤੀ ਔਰ ਬਹੁਤ ਸੋਨੇ ਕੋਆਪਰੇਟਰ ਅੰਦਾਜ਼ ਦੇ ਵਿੱਚ ਹਮੇਸ਼ਾ ਇਹ ਸਾਰੇ ਆਏ ਹੋਏ ਯਾਤਰਾਵਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਬੜੇ ਸਤਿਕਾਰ ਨਾਲ ਜੀ ਆਇਆਂ ਕਹਿੰਦੇ ਆ ਨਾ ਜੋ ਫਾਰਮੈਟ ਉਹਨਾਂ ਬੰਦੀਆਂ ਨੇ ਔਰ ਉਸ ਤੋਂ ਬਾਅਦ ਅੱਗੇ ਜਾ ਕੇ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ ਹਰ ਯਾਤਰੀ ਨੂੰ ਦੀ ਮਦਦ ਕਰਦੇ ਆ ਖਾਸ ਤੌਰ ਤੇ ਸਾਡੀ 에어ਪੋਰਟ 에어ਪੋਰਟ ਅਥਾਰਟੀ ਜਿਹੜੀ ਹੈ ਡਾਇਰੈਕਟਰ ਸਾਹਿਬ ਔਰ ਸੀਏਐਸ ਹਰ ਕਮਾਂਡਰ ਤੇ ਇਹਨਾਂ ਦਾ ਸਮੁੱਚਾ ਸਟਾਫ ਹਮੇਸ਼ਾ ਹੀ ਹਰ ਤਰੀਕੇ ਨਾਲ ਕੋਆਪਰੇਟ ਕਰਿਆ ਔਰ ਅਸੀਂ ਇਹਨਾਂ ਦਾ ਧੰਨਵਾਦ ਹੀ ਕਰਦੇ ਆਂ ਗੁਰੂ ਸਾਹਿਬ ਦਾ ਸ਼ੁਕਰਾਨਾ ਵੀ ਕਰਦੇ ਆ ਗੁਰੂ ਸਾਹਿਬ ਦੀ ਮਿਹਰ ਹੈ ਕਿਰਪਾ ਦ੍ਰਿਸ਼ਟੀ ਇਸ ਵਿਸ਼ੇਸ਼ ਤੌਰ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਦਿੜੀ ਖਾਸ਼ ਹੈ ਕਿ ਇਹ ਡਿਡੀ ਵੱਡੇ ਇਤਿਹਾਸਿਕ ਮਹੱਤਾ ਸਤ ਕੰਸੇਰ ਆਪਣਾ ਅਮਰ ਸਾਹਿਬ ਦੀ ਇਹਦੀ ਮਹੱਤਾ ਨੂੰ ਮੁੱਖ ਰੱਖਦੇ ਹੋਏ ਸਰਕਾਰ ਇਹਨੂੰ ਬਹੁਤ ਜ਼ਤੋਤ ਬੱਧ ਜਨਾ ਸੁਨਦਰੀ ਕਰਨ ਲਈ ਤੇ ਕਰ ਸਕਦੀ ਹੈ